ਮੇਰਾ ਨਾਮ master Sukhdev Singh, Mata Chand Kaur Welfare and Justice Society ਪ੍ਰਧਾਨ। ਅੱਜ ਮਾਤਾ ਦਿਵਸ ਮਨਾਇਆ ਜਾ ਰਿਹਾ, ਜਿਹਦੇ ਵਿੱਚ ਮੈਂ ਸਾਰੀ ਸੰਗਤ ਨੂੰ ਅਪੀਲ ਕਰਨਾ, ਸਾਰਿਆਂ ਨੂੰ ਅਪੀਲ ਕਰਨਾ ਕਿ ਸਰਕਾਰਾਂ ਨੂੰ ਵੀ ਅਪੀਲ ਕਰਨਾ ਕਿ ਅੱਜ ਤੋਂ ਤਕਰੀਬਨ 7 ਸਾਲ ਪਹਿਲਾਂ ਮਾਤਾ ਚੰਦ ਕੌਰ ਜੀ ਦਾ ਮਰਡਰ ਹੋ ਗਿਆ। ਜਗਤ ਮਾਤਾ ਸੀ, ਉਹਨਾਂ ਦਾ ਅੱਜ ਤੱਕ ਇਨਸਾਫ ਨਹੀਂ ਮਿਲਿਆ। ਕਿੱਡੀ ਮਾੜੀ ਗੱਲ ਆ, ਜਿੱਥੇ ਆਪਾਂ ਮਾਤਾ ਦਿਵਸ ਮਨਾਉਂਦੇ ਆ, ਉੱਥੇ ਇੱਕ ਮਹਾਨ ਮਾਤਾ ਦਾ ਕਤਲ ਹੋ ਜੇ ਤੇ ਅੱਜ ਤੱਕ ਕਾਤਲ ਹੀ ਨਾ ਫੜੇ ਜਾਣ। ਕਿੱਡੀ ਕਿੱਡੀ ਮਾੜੀ ਗੱਲ ਆ, ਕਿੱਡੀ ਮਾੜੀ ਘਟਨਾ। ਸਾਰਿਆਂ ਵਾਸਤੇ, ਇਹਨਾਂ ਸਰਕਾਰਾਂ ਵਾਸਤੇ ਵੀ ਇੱਕ ਸ਼ਰਮ ਵਾਲੀ ਗੱਲ ਆ ਕਿ ਐਡੀ ਵੱਡੀ ਮਹਾਨ ਹਸਤੀ ਦਾ ਕਤਲ ਹੋਇਆ ਹੋਵੇ ਤੇ ਇੱਕ ਅਦਾਰੇ ਦੇ ਵਿੱਚ ਕਤਲ ਹੋਇਆ ਹੋਵੇ ਤੇ ਉੱਥੋਂ ਇੱਕ ਵੀ ਬੰਦਾ ਅਜੇ ਤੱਕ ਕੋਈ ਗ੍ਰਿਫਤਾਰ ਨਾ ਕੀਤਾ ਹੋਵੇ, ਨਾ ਕਿਸੇ ਦੀ ਪੁੱਛ ਕੀਤੀ ਹੋਵੇ, ਨਾ ਕੋਈ ਕੀਤਾ ਹੋਵੇ, ਤੇ ਇਹ ਬੜੀ ਮਾੜੀ ਗੱਲ ਆ। ਲੋਕੀ ਮਾਤਾ ਦਿਵਸ ਮਨਾ ਰਹੇ ਨੇ, ਪਰ ਮੈਂ ਇਸ ਦਿਵਸ ਨੂੰ ਸੋਗ ਵਜੋਂ ਮਨਾ ਰਿਹਾ ਭਈ ਇਹ ਸਾਡੇ ਨਾਲ ਬਹੁਤ ਮਾੜਾ ਬੇਨਿਆਈ ਹੋਈ ਆ। ਇਹ ਸਤਿਗੁਰੂ ਸੱਚੇ ਪਾਤਸ਼ਾਹ ਜਦੋਂ ਭੈਣੀ ਸਾਹਿਬ ਨੂੰ ਡਿਵੈਲਪ ਕੀਤਾ ਤੇ ਸਤਿਗੁਰਾਂ ਨੇ, ਸਤਿਗੁਰੂ ਮਾਤਾ ਚੰਦ ਕੌਰ ਜੀ ਨੇ ਬਹੁਤ ਵੱਡਾ ਉਪਰਾਲਾ ਕਰਕੇ ਆਪਣੇ ਹੱਥੀਂ ਗੁਰਦੁਆਰਿਆਂ ਦੀ ਸੇਵਾ ਕਰਕੇ ਤੇ ਐਡਾ ਵੱਡਾ ਗੁਰਦੁਆਰਾ ਬਣਵਾਇਆ ਤੇ ਹਰ ਪ੍ਰਾਣੀ ਦੀ ਉਹਨਾਂ ਨੇ ਸੇਵਾ ਕੀਤੀ, ਆਪਣੇ ਪੁੱਤਰਾਂ ਵਾਂਗੂ ਉਹਨਾਂ ਨੇ ਸੰਭਾਲ ਕੀਤੀ, ਸਾਰਾ ਕੁਝ ਕੀਤਾ। ਅੱਜ ਉਸ ਮਾਂ ਨੂੰ ਕੀ ਸਿਲਾ ਮਿਲਿਆ ਤੇ ਸ਼ਰੇਆਮ ਦਿਨ ਦਿਹਾੜੇ 10 ਵਜੇ ਭੈਣੀ ਸਾਹਿਬ ਦੇ ਵਿੱਚ ਗੋਲੀਆਂ ਮਾਰ ਕੇ ਮਾਰ ਦਿੱਤਾ ਗਿਆ, ਪਰ ਇਨਸਾਫ ਤਾਂ ਨਹੀਂ ਨਾ ਮਿਲਿਆ। ਸਾਰੀਆਂ ਸਰਕਾਰਾਂ ਅੱਗੇ ਗੁਹਾਰ ਲਾ ਲਾ ਚੁੱਕੇ ਹਾਂ ਵੀ ਇਹਦਾ ਇਨਸਾਫ ਦਿੱਤਾ ਜਾਵੇ, ਜਾਅਲੀ ਜਿਹੜੇ ਝੂਠੇ ਬੰਦੇ ਫੜ ਕੇ ਤੇ ਉਹਨਾਂ ਦੇ ਉੱਤੇ ਪਰਚੇ ਨਾ ਪਾਏ ਜਾਣ, ਜਿਹੜਾ ਅਸਲੀ ਕਾਤਲ ਹੈ ਉਹਨੂੰ ਫੜ ਕੇ ਤੇ ਉਹਨੂੰ ਸਜ਼ਾ ਦਿੱਤੀ ਜਾਵੇ ਤੇ ਸਾਨੂੰ ਇਨਸਾਫ ਮਿਲੇ ਸਾਡੇ ਵਾਸਤੇ। ਤੇ ਅਸੀਂ ਮਾਂ ਦਿਵਸ ਉਦਣ ਹੀ ਮਨਾਵਾਂਗੇ ਜਿੱਦਣ ਸਾਡੀ ਮਾਂ ਦਾ ਇਨਸਾਫ ਮਿਲੇਗਾ। ਜੇ ਇਨਸਾਫ ਨਹੀਂ ਮਿਲਦਾ ਤੇ ਸਾਡੀ ਸੰਸਥਾ ਤੇ ਅੱਗੇ ਵੀ ਲੜ ਹੀ ਰਹੀ ਹੈ, ਹਰ ਥਾਂ ਰੈਲੀਆਂ, ਧਰਨੇ ਲਾਵਾਂਗੇ, ਰੈਲੀਆਂ ਕਰਾਂਗੇ ਤੇ ਸਰਕਾਰ ਦੇ ਜਿੱਥੇ ਵੀ ਕਿਤੇ ਸਰਕਾਰੀ ਕੋਈ ਕੰਮ, ਉਹਨਾਂ ਦੀ ਕੋਈ ਰੈਲੀ ਹੋਵੇਗੀ, ਆਪਾਂ ਉਹਦੀਆਂ ਕਾਲੀਆਂ ਝੰਡੀਆਂ ਕਰਕੇ ਉਹਦਾ ਵਿਰੋਧ ਕਰਾਂਗੇ ਕਿ ਸਾਨੂੰ ਇਨਸਾਫ ਨਹੀਂ ਦਿੱਤਾ ਗਿਆ, ਕਿਉਂ ਨਹੀਂ ਦਿੱਤਾ ਗਿਆ। ਤੁਹਾਡੀਆਂ ਸਰਕਾਰਾਂ ਹੁੰਦਿਆਂ ਹੋਇਆਂ ਵੀ ਸਾਨੂੰ ਇਨਸਾਫ ਨਾ ਮਿਲੇ ਤੇ ਇਨਸਾਫ ਕਦੋਂ ਮਿਲਣਾ ਵਾ?
ਠੀਕ ਹੈ।
ਇੱਥੇ ਮੋੜੇ ਕਲਾਂ ਸ਼ਹੀਦਾਂ ਦੇ ਅਸਥਾਨ ਤੇ ਅਸੀਂ, Namdhari ਸ਼ਹੀਦਾਂ ਦੇ ਅਸਥਾਨ ਤੇ ਅਸੀਂ ਇਕੱਤਰ ਹੋਏ ਹਾਂ।
ਸਾਰੀ ਸਾਧ ਸੰਗਤ, ਅਸੀਂ ਅੱਜ ਇਹੀ ਕਹਿਣਾ ਚਾਹੁੰਦੇ ਹਾਂ ਕਿ ਦੇਖੋ, ਮਾਂ ਦਿਵਸ ਵੀ ਮਨਾਇਆ ਜਾਂਦਾ ਹੈ, ਨਾਰੀ ਦਿਵਸ ਵੀ ਮਨਾਇਆ ਜਾਂਦਾ ਹੈ। ਅਸੀਂ ਤੇ ਉਸ ਦਿਨ ਦੀ ਇੰਤਜ਼ਾਰ ਕਰ ਰਹੇ ਹਾਂ ਕਿ ਇਨਸਾਫ ਦਿਵਸ ਕਦੋਂ ਮਨਾਇਆ ਜਾਏਗਾ, ਕਿਉਂਕਿ ਸਾਡੇ ਨਾਲ ਬਹੁਤ ਬੇਇਨਸਾਫੀ ਹੋਈ ਹੈ। ਅੱਜ ਤੋਂ 8 ਸਾਲ ਦਾ ਲੰਬਾ ਅਰਸਾ ਗੁਜ਼ਰ ਗਿਆ ਹੈ। 4 ਅਪ੍ਰੈਲ 2016 ਨੂੰ ਸਾਡੇ ਗੁਰੂ ਮਾਤਾ, ਜੋ ਕਿ ਭਗਤੀ ਦਾ, ਸ਼ਾਂਤੀ ਦੇ, ਸੇਵਾ ਅਤੇ ਸਿਮਰਨ ਦੀ ਮੂਰਤ ਸਨ, ਔਰ ਉਹਨਾਂ ਦਾ ਦਿਨ ਦਿਹਾੜੇ ਮਰਡਰ ਕਰ ਦਿੱਤਾ ਗਿਆ ਗੁਰਦੁਆਰਾ ਭੈਣੀ ਸਾਹਿਬ ਵਿਖੇ, ਜੋ ਕਿ ਇੱਕ ਕਿਲ੍ਹਾ ਨੁਮਾ ਸਥਾਨ ਹੈ, ਜਿੱਥੇ ਬਹੁਤ ਸਿਕਿਉਰਿਟੀ ਵੀ ਹੁੰਦੀ ਹੈ। ਉੱਥੇ ਦਿਨ ਦਿਹਾੜੇ ਉਹਨਾਂ ਦਾ ਮਰਡਰ ਕਰ ਦਿੱਤਾ ਜਾਂਦਾ ਹੈ। ਮੋਟਰਸਾਈਕਲ ਸਵਾਰ ਆਉਂਦੇ ਨੇ, ਕਿੱਥੇ ਆਉਂਦੇ, ਕਿਵੇਂ ਆਉਂਦੇ ਨੇ ਤੇ ਕਿਵੇਂ ਚਲੇ ਜਾਂਦੇ ਨੇ, ਕਿ ਉਹਨਾਂ ਦਾ ਕਿਸੇ ਨੂੰ ਪਤਾ ਹੀ ਨਹੀਂ ਲੱਗਦਾ। ਫਿਰ ਛੋਟੀ ਜਿਹੀ ਕਲੱਬ ਕਾਰ ਹੈ, ਉੱਥੋਂ ਦਾ ਦ੍ਰਿਸ਼ ਮੈਂ ਪੇਸ਼ ਕਰ ਰਹੀ ਹਾਂ, ਜੋ ਸਾਡੇ ਸੁਣਨ ਵਿੱਚ ਘਟਨਾ ਆਈ ਹੈ ਕਿ ਇੱਕ ਛੋਟੀ ਜਿਹੀ ਕਲੱਬ ਕਾਰ ਹੈ ਜਿੱਥੇ ਮਾਤਾ ਜੀ ਬੈਠੇ ਨੇ ਤੇ ਉਸ ਦਿਨ ਉਹਨਾਂ ਦਾ ਜਿਹੜਾ ਨਿੱਜੀ ਡਰਾਈਵਰ ਹੈ, ਉਹ ਵੀ ਛੁੱਟੀ ਤੇ ਹੈ, ਉਹਦੀ ਜਗ੍ਹਾ ਕਰਤਾਰ ਸਿੰਘ ਡਰਾਈਵਰ ਨੂੰ ਲਾਇਆ ਗਿਆ ਹੈ। ਤੇ ਉਹ ਛੋਟੇ ਜਿਹੇ ਡਿਸਟੈਂਸ ਦੇ ਵਿੱਚ ਕਹਿੰਦੇ ਮਾਤਾ ਜੀ ਦੇ ਇੱਕ ਪਾਸਿਓਂ ਗੋਲੀ ਲੱਗਦੀ ਹੈ, ਦੂਜੇ ਪਾਸਿਓਂ ਜਾਂਦੀ ਹੈ। ਉਹ ਦੂਜੇ ਪਾਸਿਓਂ ਜਾ ਕੇ ਕਿ ਉਹ ਜਿਹੜੇ ਡਰਾਈਵਰ ਤੇ ਕਿਉਂ ਨਹੀਂ ਲੱਗਦੀ ਜੀ? ਜਿਹੜੇ ਪਿੱਛੇ ਬੀਬੀ ਸੀਤੋ ਬੈਠੀ ਹੈ ਉਹਨਾਂ ਦੀ ਸੇਵਕ, ਕੀ ਉਹਨਾਂ ਨੇ ਕੋਈ ਪ੍ਰੋਟੈਕਸ਼ਨ ਨਹੀਂ ਕੀਤਾ ਜਾਂ ਗੋਲੀ ਨੇ ਕਿਸੇ ਨੂੰ ਹੋਰ ਨੂੰ ਇੰਜਰਡ ਕਿਉਂ ਨਹੀਂ ਕੀਤਾ? ਕੀ ਉਹ ਬੁਲੇਟ ਪ੍ਰੂਫ ਸੀਗੇ? ਸਿਰਫ ਮਾਤਾ ਜੀ ਹੀ ਇੱਦਾਂ ਬੈਠੇ ਸੀਗੇ ਤੇ ਉਹਨਾਂ ਦੇ ਸਿਕਿਉਰਿਟੀ ਕਿੱਥੇ ਸੀ ਉਸ ਦਿਨ? ਤੇ ਇਹ ਬੜੀ ਹੈਰਾਨੀਜਨਕ ਗੱਲਾਂ ਨੇ ਜਿਨ੍ਹਾਂ ਦੇ ਅਜੇ ਸਾਡੇ ਕੋਲ ਉੱਤਰ ਸਾਹਮਣੇ ਨਹੀਂ ਆਏ। ਤਾਂ ਸਮਝ ਸਕਦੇ ਹੈ, ਬਹੁਤ ਸਿਆਣੀਆਂ ਨੇ ਸਰਕਾਰਾਂ ਵੀ, ਤੇ ਆਪ ਜੀ ਮੀਡੀਆ ਦਾ ਤੇ ਬਹੁਤ ਧੰਨਵਾਦ ਹੈ ਜੋ ਸਾਡੀ ਹਰ ਵਾਰ ਸਾਡੀਆਂ ਗੱਲਾਂ ਜਿਹੜੀਆਂ ਨੇ ਸਰਕਾਰਾਂ ਤੱਕ ਪਹੁੰਚਾਉਂਦੇ ਹੋ। ਤੇ ਅਸੀਂ ਸੱਤਾਧਾਰੀਆਂ ਨੂੰ ਇਹੀ ਬੇਨਤੀ ਕਰਦੇ ਹਾਂ ਕਿ ਸਾਡੇ ਨਾਲ ਇਨਸਾਫ ਕੀਤਾ ਜਾਵੇ, ਕਿਉਂਕਿ ਸਾਡੇ ਨਾਲ ਬੇਇਨਸਾਫੀ ਹੋਈ ਹੈ।